ਸਿਮਰ ਦੇ ਹੋਰ ਬਹੁਤ ਬਈ ਪੋਲੀਟੀਕਲ ਤਾਂ ਚਲੋ ਮੇਰੀ ਉਹਨੇ ਹੈਲਪ ਕਰਨੀ ਕਰਨੀ ਆ, ਬਟ ਉਹ ਆਪਦਾ ਯਾਨੀ ਕਿ ਬਿਜ਼ਨਸ ਵੀ ਕਰਦੇ ਨੇ, ਰਨ ਕਰਦੇ ਨੇ, ਗੁਰੂ ਸਾਹਿਬ ਨਾਲ ਬਹੁਤ ਜ਼ਿਆਦਾ ਡੀਪਲੀ ਜੁੜੇ ਹੋਏ ਨੇ ਜੀ।
ਸਪਿਰਚੁਅਲਿਟੀ।
ਹਾਂ, ਜੇ ਤੁਸੀਂ ਉੱਪਰ ਜਾਓਗੇ ਤਾਂ ਸਾਡਾ ਸਾਰਾ ਪਾਠ ਕਰਨ ਵਾਲੀ ਜਗ੍ਹਾ, ਹਾਲਾਂਕਿ ਮੈਂ ਤਾਂ ਨਹੀਂ ਕਰਿਆ ਵੀ ਯਾਨੀ ਕਿ ਮੈਂ ਤਾਂ ਓਨਾ ਨਹੀਂ ਕਰ ਸਕਦਾ, ਬਟ ਉਹਦੇ ਤੇ ਗੁਰੂ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਜੀ।
ਹੂੰ।
ਅਸੀਂ ਪੈਦਲ ਯਾਨੀ ਕਿ ਉਹ ਤਾਂ ਬਹੁਤ ਹੀ ਜਾਂਦੀ ਆ, ਯਾਨੀ ਕਿ ਮੈਥੋਂ ਘੱਟ ਜਾਇਆ ਜਾਂਦਾ।
ਅੱਛਾ, ਕਿੰਨਾ ਦੂਰੀ ਹੈ ਇੱਥੋਂ?
ਇੱਥੋਂ 13 ਕੁ kilometre ਹੋਣਾ ਜੀ।
ਓਕੇ।
ਮੇਰੇ ਤੇ ਅਪਾਰ ਕਿਰਪਾ ਬਾਈ ਜੀ। ਜਿੱਤਣਾ ਹਾਰਨਾ ਇਲੈਕਸ਼ਨ ਇਹ ਡਿਫਰੈਂਟ ਗੱਲ ਆ।
ਹੂੰ ਹੂੰ।
ਇਹ ਤਾਂ ਦੇਖੋ ਇੱਛਾਵਾਂ ਤਾਂ ਤੁਹਾਡੀਆਂ ਕਦੇ ਪੂਰੀਆਂ ਨਹੀਂ ਹੋ ਸਕਦੀਆਂ ਜੀ।
ਹਾਂ ਹਾਂ। ਤੁਹਾਡੀ ਲਵ ਮੈਰਿਜ ਆ, ਅਰੇਂਜ ਮੈਰਿਜ ਆ? ਕਿਉਂਕਿ ਤੁਹਾਡੇ ਮਿਸਿਸ ਦਾ ਬਹੁਤ ਜ਼ਬਰਦਸਤ ਰੋਲ ਰਹਿੰਦਾ ਵਾ ਤੁਹਾਡੇ ਇਲੈਕਸ਼ਨ ਜਿੰਨਾ ਵੀ ਕੰਪੇਨਿੰਗ ਹੁੰਦੀ ਆ।
ਹਾਂ, ਲਵ ਮੈਰਿਜ ਆ ਬਾਈ ਜੀ।
ਬਹੁਤ ਘੱਟ ਪੋਲੀਟੀਸ਼ੀਅਨ ਨੇ, ਹੈਗੇ ਨੇ ਬਹੁਤ, ਜੇ ਆਪਾਂ ਗਿਣਵੇਂ ਚੁਣਵੇਂ ਹੀ ਨੇ ਜਿਨ੍ਹਾਂ ਦੀਆਂ ਮਤਲਬ ਬੈਟਰ ਹਾਫ ਨੇ ਜਿਹੜੀਆਂ ਉਸ ਲੈਵਲ ਦੇ ਉੱਤੇ ਜਾ ਕੇ ਕੰਪੇਨਿੰਗ ਕਰਦੀਆਂ ਨੇ, ਜੇ ਕਿਤੇ ਮੀਡੀਆ ਨੂੰ ਐਡਰੈਸ ਕਰਨਾ ਪੈਂਦਾ ਐਡਰੈਸ ਵੀ ਕਰਦੀਆਂ ਨੇ, ਜੇ ਕਿਤੇ ਕੋਈ ਜਵਾਬ ਤਲਬੀ ਹੁੰਦੀ ਹੈ ਤਾਂ ਜਵਾਬ ਵੀ ਦੇ ਦਿੰਦੇ ਆ।
ਹਾਂਜੀ। ਹੂੰ ਹੂੰ ਹੂੰ। ਜੀ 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 ਜੀ।
ਥੋੜ੍ਹਾ ਦੱਸੋ ਆਪਣਾ ਕਿੱਸਾ ਕਿਵੇਂ ਆ?
ਐਕਚੁਅਲੀ ਮੇਰੀ ਵਾਈਫ ਸ਼ੁਰੂ ਤੋਂ ਹੀ, ਕਿਉਂਕਿ ਮੇਰੇ ਫਾਦਰ ਇਨ ਲਾਅ ਵਕੀਲ ਸੀਗੇ ਜੀ ਬਹੁਤ ਤਕੜੇ ਮਲੇਰਕੋਟਲੇ ਤੋਂ, ਤੇ ਉਦੋਂ ਇੱਧਰਲੇ ਪਿੰਡ ਜਿਹੜੇ ਮੋਰਾਂ ਵਾਲੀ ਪਿੰਡ ਮੇਰੇ ਸਹੁਰੇ ਨੇ ਜੀ, ਇਹ ਸਾਰੇ ਪਿੰਡ ਉਦੋਂ ਧੂਰੀ ਕੌਂਸਟੀਚੁਐਂਸੀ ਚ ਆਉਂਦੇ ਸੀਗੇ।
ਹੂੰ ਹੂੰ ਹੂੰ।
97 ਦੀ ਗੱਲ ਆ। ਉਸ ਤੋਂ ਬਾਅਦ ਫਿਰ ਜਦੋਂ ਨਵੀਂ ਹਲਕਾਬੰਦੀ ਹੁੰਦੀ ਆ ਤਾਂ ਉਦੋਂ ਫਿਰ ਜਿਵੇਂ ਸ਼ਹਿਰ ਉਦੋਂ ਇਸ ਸਾਈਡ ਤੇ ਸੀ, ਸਾਰੇ ਪਿੰਡ ਉਧਰਲੇ ਸੀਗੇ।
ਅੱਛਾ। ਹੂੰ ਹੂੰ
ਹੁਣ ਧੂਰੀ ਸੈਂਟਰ 'ਚ ਆ, ਕੁਝ ਪਿੰਡ ਇੱਧਰ ਨੇ, ਕੁਝ ਉੱਧਰ ਨੇ, ਹੁਣ 74 ਪਿੰਡ ਨੇ ਜੀ।
ਹੂੰ।
ਤਾਂ ਸਿਮਰ ਸ਼ੁਰੂ ਤੋਂ ਹੀ ਦੇਖਦੀ ਸੀ ਵੀ ਯਾਨੀ ਕਿ ਪੋਲੀਟੀਕਲੀ, ਕਿਉਂਕਿ ਦੇਖੋ ਜਦੋਂ ਫੈਮਿਲੀ ਦਾ ਮਾਹੌਲ ਉਵੇਂ ਹੁੰਦਾ ਤਾਂ ਸਾਰਾ ਬੜੇ ਵਧੀਆ ਤਰੀਕੇ ਨਾਲ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ।
ਫਿਰ ਜਦੋਂ ਅਸੀਂ ਯੂਨੀਵਰਸਿਟੀ, ਮੈਂ ਇਹਨਾਂ ਤੋਂ ਅੱਗੇ ਸੀਗਾ ਜੀ, ਅਤੇ ਉਵੇਂ ਹੀ ਕਲਚਰਲ ਜਿਵੇਂ ਇਵੈਂਟਸ ਹੁੰਦੇ ਨੇ, ਸਿਮਰ ਗਿੱਧੇ ਦੀ ਟੀਮ 'ਚ ਪਰਫੋਰਮ ਕਰਦੀ ਸੀ ਜੀ, ਅਤੇ ਮੈਂ ਝੂਮਰ ਭੰਗੜਾ ਅਸੀਂ ਐਂ।
ਹੂੰ। ਅੱਛਾ।
ਤਾਂ ਫਿਰ ਹੌਲੀ ਹੌਲੀ ਉਹ ਇੱਕ ਦੂਸਰੇ ਨਾਲ ਜਿਵੇਂ ਯੰਗਸਟਰ ਹੁੰਦੇ ਆ ਜੀ ਆਪਾਂ, ਤਾਂ ਫਿਰ ਸਾਡੀ ਲਵ ਮੈਰਿਜ ਹੋਈ।
ਹਾਂਜੀ।
ਅਤੇ ਹਾਂ, ਨਹੀਂ ਹੁੰਦਾ ਹੀ ਹੈ ਜੀ।
ਮਾੜਾ ਮੋਟਾ ਔਖਾ ਹੋਇਆ ਕਿ ਨਹੀਂ?
ਅਸੀਂ ਇੱਕ ਜਿਵੇਂ ਆਪਾਂ ਥੋੜ੍ਹਾ ਜਿਹਾ ਬਿਲਕੁਲ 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 ਜੀ।
ਕਿਉਂਕਿ ਘਰਾਂ 'ਚ ਗੱਲ ਕਰਨੀ ਵੀ ਥੋੜ੍ਹੀ ਜਿਹੀ ਔਖੀ ਲੱਗਦੀ ਹੈ। ਹਾਂ।
ਅਤੇ ਇੱਕ ਸਾਰੇ ਚਾਚਾ ਜੀ ਉਹਨਾਂ ਦਾ ਮੈਂ ਲਾਡਲਾ ਸੀਗਾ, ਅਤੇ ਚਲੋ ਸਾਰਿਆਂ ਨੇ ਮੇਰੀ ਗੱਲ ਤਾਂ ਮੰਨਣੀ ਸੀਗੀ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਇਨ ਲਾਜ਼ ਵੱਲ ਥੋੜ੍ਹੀ ਦਿੱਕਤ ਸੀਗੀ, ਹੁੰਦਾ ਹੀ ਹੈ ਜੀ, ਸੁਭਾਵਿਕ ਜੀ ਗੱਲ ਆ ਇਹ।
ਹਾਂਜੀ। ਹਾਂ,
ਹੁਣ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਹੋ ਗਈਆਂ, ਉਦੋਂ ਥੋੜ੍ਹਾ ਜਿਹਾ ਇੰਨਾ ਜ਼ਿਆਦਾ ਨਹੀਂ ਸੀ।
ਬਦਲ ਗਈਆਂ। ਹਾਂ। ਕੌਣ ਹੈਲਪਫੁਲ ਰਿਹਾ ਫਿਰ ਇਸ ਰਿਸ਼ਤੇ ਨੂੰ ਕਰਾਉਣ ਦੇ ਵਿੱਚ, ਤੁਹਾਡੇ ਪਰਿਵਾਰ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ? ਹਿੰਮਤ ਕਿਹਨੇ ਕੀਤੀ?
ਹਾਂ, ਇਹ ਵਿੱਚ ਹਾਂਜੀ ਹਾਂ, ਸਾਡੇ ਇੱਕ ਸਤਿਕਾਰਯੋਗ ਆਂਟੀ ਸੀਗੇ, ਉਹ ਇਹਨਾਂ ਨੂੰ ਵੀ ਜਾਣਦੇ ਸੀਗੇ ਅਤੇ ਸਾਨੂੰ ਵੀ, ਅਤੇ ਹਾਂਜੀ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਵਿੱਚ ਪੈ ਕੇ ਹੌਲੀ ਹੌਲੀ ਇਹ ਚੀਜ਼ਾਂ ਨੇੜੇ ਲੱਗ ਗਈਆਂ ਜੀ।
ਕਿਉਂਕਿ ਇੱਕ ਹਿੱਚ ਜਿਹੀ ਹੁੰਦੀ ਹੈ ਨਾ, ਡਰ ਜਿਹਾ ਹੁੰਦਾ। ਕਾਮਨ ਸੀਗੇ। ਹਾਂ। ਹੂੰ।
ਅਤੇ ਕਾਫੀ ਯਾਨੀ ਕਿ ਕੋਈ ਸਿਮਰ ਦੇ ਹੋਰ ਬਹੁਤ ਬਈ ਪੋਲੀਟੀਕਲ ਤਾਂ ਚਲੋ ਮੇਰੀ ਉਹਨੇ ਹੈਲਪ ਕਰਨੀ ਕਰਨੀ ਆ, ਬਟ ਉਹ ਆਪਦਾ ਯਾਨੀ ਕਿ ਬਿਜ਼ਨਸ ਵੀ ਕਰਦੇ ਨੇ, ਰਨ ਕਰਦੇ ਨੇ।
ਅੱਛਾ, ਕਿਸ ਚੀਜ਼ ਦਾ?
ਹਾਂਜੀ। ਅਤੇ ਉਹਨਾਂ ਦਾ ਬਈ ਯਾਨੀ ਕਿ ਐਗਜੀਬਿਸ਼ਨਸ ਲਾਉਂਦੇ ਨੇ ਉਹ ਕੱਪੜੇ ਦੇ।
ਠੀਕ ਹੈ। ਹੂੰ ਹੂੰ ਹੂੰ
ਤੇ ਨਾਲ ਹੀ ਉਹ ਗੁਰੂ ਸਾਹਿਬ ਨਾਲ ਬਹੁਤ ਜ਼ਿਆਦਾ ਡੀਪਲੀ ਜੁੜੇ ਹੋਏ ਨੇ ਜੀ।
ਸਪਿਰਚੁਅਲਿਟੀ। ਹਾਂ।
ਹਾਂ, ਜੇ ਤੁਸੀਂ ਉੱਪਰ ਜਾਓਗੇ ਤਾਂ ਸਾਡਾ ਸਾਰਾ ਪਾਠ ਕਰਨ ਵਾਲੀ ਜਗ੍ਹਾ, ਹਾਲਾਂਕਿ ਮੈਂ ਤਾਂ ਨਹੀਂ ਕਰਿਆ ਵੀ ਯਾਨੀ ਕਿ ਮੈਂ ਤਾਂ ਓਨਾ ਨਹੀਂ ਕਰ ਸਕਦਾ, ਬਟ ਉਹਦੇ 'ਤੇ ਗੁਰੂ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਜੀ।
ਹੂੰ ਹੂੰ ਹੂੰ
ਅਤੇ ਇੱਥੋਂ ਸਾਡੇ ਮੁਲਵਾਲ ਸਾਹਿਬ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ।
ਜੀ ਜੀ।
ਸਾਡੇ ਹਲਕੇ ਦੇ ਤਕਰੀਬਨ ਕਾਫੀ ਪਿੰਡ ਨੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਵੀ ਚਰਨ ਛੋਹ ਪ੍ਰਾਪਤ ਆ।
ਹੂੰ।
ਅਤੇ ਅਸੀਂ ਪੈਦਲ ਯਾਨੀ ਕਿ ਉਹ ਤਾਂ ਬਹੁਤ ਹੀ ਜਾਂਦੀ ਆ, ਯਾਨੀ ਕਿ ਮੇਰੇ ਤੋਂ ਘੱਟ ਜਾਇਆ ਜਾਂਦਾ।
ਅੱਛਾ। ਕਿੰਨਾ ਦੂਰੀ ਹੈ ਇੱਥੋਂ?
ਇੱਥੋਂ 13 ਕੁ kilometre ਹੋਣਾ ਜੀ।
ਓਕੇ।
ਅਤੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਗੁਰੂ ਮਹਾਰਾਜ ਦੀ ਉਹਦੇ 'ਤੇ ਸਾਰੇ ਪਾਸਿਓਂ ਹੀ ਕਿਰਪਾ ਜੀ। ਜਿੱਥੇ ਹੁਣ ਜੇ ਉਹ ਐਜ਼ ਆ ਵਾਈਫ, ਉਹਦਾ ਹਸਬੈਂਡ ਪੋਲੀਟੀਕਲ ਲਾਈਨ 'ਚ ਆ, ਤਾਂ ਉਹ ਹੈਲਪ ਵੀ ਕਰਦੀ ਆ, ਬੱਚਿਆਂ ਨੂੰ ਵੀ ਸੰਭਾਲਦੀ ਆ, ਅਤੇ ਨਾਲ ਮੈਨੂੰ ਲੱਗਦਾ ਕਿ ਮੇਰੀਆਂ ਭੈਣਾਂ ਮੇਰੇ ਰਿਸ਼ਤੇਦਾਰੀਆਂ 'ਚ।
ਹੂੰ। ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਪੋਲੀਟੀਕਲ ਬੰਦੇ ਦੇ ਪਰਿਵਾਰ ਬਹੁਤ ਵੱਡਾ ਹੋ ਜਾਂਦਾ, ਪੂਰਾ ਹਲਕਾ ਪਰਿਵਾਰ ਹੁੰਦਾ, ਤਾਂ ਕਈ ਆਪਣੇ ਪਰਿਵਾਰਕ ਚੀਜ਼ਾਂ ਤੁਸੀਂ ਮਿਸ ਕਰ ਜਾਂਦੇ ਹੋ, ਕੋਈ ਵਿਆਹ ਹੋ, ਹਾਂ, ਬੱਚਿਆਂ ਦੇ ਨਾਲ ਉਹ ਪਲ ਹੋਣ।
ਜੀ ਹਾਂਜੀ ਹਾਂ, ਹਾਂ, ਉਹ ਸਿਮਰ ਹੀ ਡੀਲ ਕਰਦੀ ਆ ਸਾਰੀਆਂ। ਹਾਂ ਬਿਲਕੁਲ ਜੀ।
ਹੂੰ
ਅਤੇ ਬਹੁਤ ਸਾਰੇ ਪਾਸਿਓਂ ਸਪੋਰਟਿਵ ਆ। ਅਤੇ ਮੇਰੇ ਮਾਂ ਪਿਓ, ਮੇਰੇ ਫਾਦਰ ਸਾਹਿਬ, ਮਾਂ ਪਿਓ ਮੇਰੇ 'ਤੇ ਅਪਾਰ ਕਿਰਪਾ ਬਾਈ ਜੀ। ਜਿੱਤਣਾ ਹਾਰਨਾ ਇਲੈਕਸ਼ਨ ਇਹ ਡਿਫਰੈਂਟ ਗੱਲ ਆ।
ਹੂੰ ਹੂੰ।
ਇਹ ਤਾਂ ਦੇਖੋ ਇੱਛਾਵਾਂ ਤਾਂ ਤੁਹਾਡੀਆਂ ਕਦੇ ਪੂਰੀਆਂ ਨਹੀਂ ਹੋ ਸਕਦੀਆਂ, ਬਟ ਮੈਨੂੰ ਲੱਗਦਾ ਕਿ ਇਨਸਾਨ ਨੂੰ ਜੋ ਵੀ ਚੀਜ਼ ਚਾਹੀਦੀ ਹੁੰਦੀ ਆ, ਗੁਰੂ ਮਹਾਰਾਜ ਨੇ ਬਹੁਤ ਦਿੱਤੀ ਹੋਈ ਆ ਉਹ ਸਾਰੀ ਚੀਜ਼।
ਹਾਂ ਹਾਂ ਹਾਂ। ਹੂੰ ਹੂੰ
ਠੀਕ ਹੈ ਜੀ। ਤਾਂ ਮੇਰੇ ਤੋਂ ਇੱਕੋ ਯਾਨੀ ਕਿ ਜੇ ਰਾਜਨੀਤਿਕ ਉਹਦੇ 'ਚ ਵੀ ਗੱਲ ਕਰੀਏ ਤਾਂ ਮੇਰੇ ਤੋਂ ਇੱਕ ਗਲਤੀ ਹੋਈ ਸੀ ਜਿਹੜੀ ਮੈਂ ਪਾਰਟੀ ਛੱਡੀ ਸੀ।
ਹੂੰ। ਗਲਤੀ ਮੰਨਦੇ ਹੋ ਉਸ ਚੀਜ਼ ਨੂੰ?
ਹਾਂ ਬਿਲਕੁਲ, ਉਹਨੂੰ ਮੈਂ ਓਪਨਲੀ, ਹਾਂ ਬਿਲਕੁਲ।
ਓਪਨ ਹਾਰਟਡ ਕਹਿੰਦੇ ਹੋ ਕਿ ਮੈਂ ਉਹ ਗਲਤੀ ਮੰਨਦਾ।
ਬਹੁਤ ਸਾਰੇ ਬੰਦੇ ਨੇ ਬਾਈ ਜਿਹੜੇ ਇਹ ਚੀਜ਼ ਨੂੰ ਨਹੀਂ ਮੰਨਦੇ ਵੀ, ਕਿਉਂਕਿ ਰਾਜਨੀਤਿਕ ਬੰਦੇ ਅਕਸਰ ਹੀ ਯਾਨੀ ਕਿ ਆਪਦੀ, ਹਾਂ, ਬਹਾਨੇ ਬਹੁਤ ਹੁੰਦੇ ਨੇ ਬੰਦੇ ਕੋਲੇ।
ਹੂੰ। ਬਹੁਤ ਬੰਦੇ ਬਦਲਦੇ ਆ ਪਾਰਟੀਆਂ। ਹਾਂ ਹਾਂ
ਬਟ ਮੈਂ ਖੁਦ ਸਿੱਧਾ ਕਹਿ ਰਿਹਾ ਕਿ ਯਾਨੀ ਕਿ ਚਾਹੇ ਸਰਕਮਸਟੈਂਸਿਸ ਉਹਦੇ 'ਚ ਕੁਝ ਵੀ ਰਹੇ, ਮੇਰੇ ਚੰਗੇ ਰਹੇ ਜਾਂ ਮਾੜੇ ਰਹੇ, ਗੱਲ ਉਹ ਨਹੀਂ, ਕਿਉਂਕਿ ਮੈਂ ਦੂਸਰੇ 'ਤੇ ਗੱਲ ਨਹੀਂ ਸਿੱਟਣੀ ਚਾਹੁੰਦਾ, ਆਪਦੇ 'ਤੇ ਲੈਣੀ ਚਾਹੁੰਦਾ ਇਹ ਚੀਜ਼।
ਹਾਂ। ਹੂੰ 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 ਹੂੰ
ਤਾਂ ਇਹ ਮੇਰੀ ਫਾਲਟ ਸੀ। ਤਾਂ ਜਿੰਨੇ ਨੌਜਵਾਨ ਨੇ, ਭੈਣ ਭਰਾ ਨੇ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਸੀਂ ਮੈਨੂੰ ਦੇਖ ਕੇ ਸਮਝ ਲਓ ਨਵੇਂ ਤਾਂ ਆ ਵੀ ਰਹੇ ਨੇ ਬੱਚੇ ਬਹੁਤ, ਮੇਰੇ ਨਾਲ ਬਹੁਤ ਕਾਲਸ ਆਉਂਦੀਆਂ ਨੇ ਵੀ ਬਾਈ ਅਸੀਂ ਸ਼ੁਰੂ ਕਰਨਾ ਚਾਹੁੰਦੇ ਹਾਂ, ਕਿਸ ਤਰੀਕੇ ਨਾਲ ਕਰੀਏ, ਕੁਛ ਕਰ ਵੀ ਰਹੇ ਨੇ।
ਹੂੰ ਹੂੰ
ਤਾਂ ਮੇਰੀ ਸਾਰਿਆਂ ਨੂੰ ਉਹਨਾਂ ਨੂੰ ਇਹੀ ਹੁੰਦਾ ਕਿ ਯਾਰ ਪਹਿਲਾਂ ਸੋਚ ਕੇ ਡਿਸੀਜਨ ਲਿਓ ਜਿੱਧਰ ਵੀ ਤੁਸੀਂ ਨੇ ਜਾਣਾ, ਫਿਰ ਬਸ ਉਧਰ ਨੂੰ ਹੋ ਜਿਓ।
ਹੂੰ। ਤੁਸੀਂ ਜਦੋਂ ਇਹ ਤੁਸੀਂ ਹੁਣ